ਇਹ ਦਿਨਾਂ ਤੋਂ ਦਾਸ ਇੱਕ ਲੜੀਵਾਰ ਵਿਚਾਰ ਆਪਨੂੰ ਸਰਵਨ ਕਰਾ ਰਿਹਾ ਹੈ ਸੋ ਦਰ ਕਿਹਾ ਸੋ ਘਰ ਕਿਹਾ ਜਿਤਬੈ ਸਰਬ ਸਮਾਲੇ ਕਿਸ ਜੀਵਨ ਦਾ ਲਖਸ਼ ਲਖਸ਼ ਹੈ ਉਸ ਘਰ ਦੀ ਤਲਾਸ਼ ਜਿੱਥੇ ਰਹਿਣਾ ਉਸ ਦਰ ਦੀ ਤਲਾਸ਼ ਜਿੱਥੇ ਜਾਣਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਣਨ ਕਰਦੇ ਨੇ ਜਿੱਥੇ ਦਰ ਵਸੇ ਕਵਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲਹੇ ਜਿਸ ਦਰ ਕਾਰਣ ਫਿਰਾ ਉਦਾਸੀ ਸੋ ਦਰ ਕੋਈ ਆਏ ਕਹੇ ਰਾਮ ਕੱਲੀ ਮੱਲਾ ਪਹਿਲਾ ਉਸ ਦਰਦ ਦੀ ਤਲਾਸ਼ ਕੌਣ ਕਰੇਗਾ ਜੋ ਉਦਾਸ ਹੈ ਫਿਰ ਉਦਾਸ ਕੌਣ ਹੋ ਜਾਂਦਾ ਹੈ ਜੋ ਨਿਰਾਸ਼ ਹੈ ਸੰਸਾਰ ਦੀ ਆਸਾ ਨਿਰੰਕਾਰ ਦੀ ਤਲਾਸ਼ ਨਹੀਂ ਕਰਨ ਦਿੰਦੀ ਇਸ ਵਾਸਤੇ ਜਿੰਨੇ ਚਿਰ ਤੱਕ ਨਿਰਾਸ਼ ਮਨੁੱਖ ਨਹੀਂ ਹੁੰਦਾ ਪੁੱਤਨੇ ਚਿਰ ਤੱਕ ਉਸ ਦੇ ਅੰਦਰ ਪ੍ਰਭੂ ਦੀ ਤਲਾਸ਼ ਪੈਦਾ ਹੀ ਨਹੀਂ ਹੋਈ ਆਸਾ ਮਨਸਾ ਸਗਲ त्याਗੇ ਜਗ ਤੇ ਰਹੇ ਨਿਰਾਸਾ ਗੁਰੂ ਨਾਨਕ ਦੇਵ ਜੀ ਮਹਾਰਾਜ ਐਸਾ ਵੀ ਕਹਿੰਦੇ ਨੇ ਆਸਾ ਵਿੱਚ ਅਤ ਦੁੱਖ ਘਣਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ ਐਸਾ ਕਿਉਂ ਕਹਿ ਦਿੱਤਾ ਹੈ ਦਰਸਲ ਇੱਕ ਇੱਛਾ ਪੂਰੀ ਹੋ ਜਾਏ ਪੂਰੀ ਹੁੰਦੇ ਆਉਂਦੇ ਆ ਉਹ 10 ਇੱਛਾਵਾਂ ਨੂੰ ਜਨਮ ਦੇ ਜਾਂਦੀ ਹੈ ਬੜੇ ਧਿਆਨ ਨਾਲ ਸੁਣਨਾ ਉਹ 10 ਇੱਛਾਵਾਂ ਪੂਰੀਆਂ ਹੋਵਨ ਕਾਟ ਤੋਂ ਘਟ ਸਭ ਇੱਛਾਵਾਂ ਨੂੰ ਜਨਮ ਦੇ ਜਾਂਦੀਆਂ ਹਵਲ ਤੇ ਐਸਾ ਹੋਣਾ ਨਹੀਂ ਅਗਰ ਉਹ ਸਭ ਇੱਛਾਵਾਂ ਵੀ ਪੂਰੀਆਂ ਹੋਵਨ ਹਜ਼ਾਰਾਂ ਇੱਛਾਵਾਂ ਨੂੰ ਜਨਮ ਲੈ ਜਾਂਦੀਆਂ ਨੇ ਔਰ ਉਹ ਹਜ਼ਾਰਾਂ ਇੱਛਾਵਾਂ ਪੂਰੀਆਂ ਹੋਣ ਇਤਨੀ ਜ਼ਿੰਦਗੀ ਨਹੀਂ ਹੈ ਇਤਨਾ ਜੀਵਨ ਹੀ ਨਹੀਂ ਹੈ ਖਾਇਸ਼ਾਂ ਦੇ ਬੋਝ ਤਲੇ ਇੱਛਾਵਾਂ ਦੇ ਬੋਝ ਤਲੇ ਜ਼ਿੰਦਗੀ ਦਬ ਕੇ ਰਹਿ ਜਾਂਦੀ ਹੈ ਹਰ ਮਨੁੱਖ ਦਬਿਆ ਦਬਿਆ ਜੀਵਦਾ ਹੈ ਬੋਝ ਕੀ ਹੈ ਇੱਛਾਵਾਂ ਦਾ ਮਨੁੱਖ ਕਿਤਨਾ ਵੀ ਸਿਆਣਾ ਕਿਉਂ ਨਾਵੇ ਦਾਰਸ਼ਨਿਕ ਹੈ ਫਲਸਫਰ ਹੈ ਚਿੰਤਕ ਹੈ ਇੱਛਾਵਾਂ ਦਾ ਤਿਆਗ ਨਹੀਂ ਕਰ ਸਕਦਾ ਬੜੇ ਰਹਿੰਦੀਆਂ ਇੱਕ ਇੱਛਾ ਪੂਰੀ ਹੋ ਜਾਏ 10 ਹੋਰ ਪੈਦਾ ਹੋ ਜਾਂਦੀ ਹੈ ਜੀਵਨ ਭਰ ਐਸਾ ਚੱਲਦਾ ਰਹਿੰਦਾ ਹੈ ਧਾਰਮਿਕ ਗਿਆਨ ਇਹ ਕਹਿੰਦਾ ਜਿੰਨੇ ਚਿਰ ਤੱਕ ਮਨੁੱਖ ਸੰਸਾਰ ਤੋਂ ਨਿਰਾਸ਼ ਨਹੀਂ ਹੋਇਆ ਤੇ ਉਦਾਸ ਉਦਾਸ ਦਾ ਮਤਲਬ ਉਹ ਆਸਨ ਆਪਣੇ ਕੋਲ ਆਸਨ ਆਪਣੇ ਨੇੜੇ ਨਹੀਂ ਆਇਆ ਤੋ ਆਪਣੇ ਨੇੜੇ ਤੇ ਉਹ ਹੀ ਆਵੇ ਜੋ ਸਾਰਿਆਂ ਤੋਂ ਉਦਾਸ ਹੋ ਗਏ ਸਭ ਕੁਝ ਤੋਂ ਉਦਾਸ ਹੋ ਗਏ ਮਨੁੱਖ ਆਪਣੇ ਨੇੜੇ ਨਹੀਂ ਆਉਂਦਾ ਮੈਂ ਦौरा ਦੇਣਾ ਇੱਕ ਮਨੁੱਖ ਆਪਣੀ ਪਤਨੀ ਬਾਰੇ ਜੋ ਕੁਝ ਜਾਣਦਾ ਹੈ ਆਪਣੇ ਬਾਰੇ ਨਹੀਂ ਜਾਣਦਾ ਕਿਉਂਕਿ ਪਤਨੀ ਦੇ ਨੇੜੇ ਆਪਣੇ ਤੋਂ ਤੇ ਦੂਰ ਹੈ ਇੱਕ ਪਤਨੀ ਵੀ ਆਪਣੇ ਪਤੀ ਬਾਰੇ ਜੋ ਕੁਝ ਜਾਣਦੀ ਹੈ ਉਹਦੀ ਕਮਜ਼ੋਰੀਆਂ ਨੂੰ ਉਹਦੇ ਗੁਣਾਂ ਨੂੰ ਉਹਦੇ ਆਗੁਣਾ ਨੂੰ ਉਹਦੇ ਸੁਭਾਅ ਨੂੰ ਜਿੰਨਾ ਜਾਣਦੀ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦੀ ਕਿਉਂ ਪਤੀ ਦੇ ਨੇੜੇ ਆਪਣੇ ਤੋਂ ਦੂਰ ਇੱਕ ਮਿੱਤਰ ਆਪਣੇ ਮਿੱਤਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਇੱਕ ਪਿਤਾ ਆਪਣੇ ਪੁੱਤਰ ਬਾਰੇ ਬਹੁਤ ਕੁਝ ਜਾਣਦਾ ਹੈ ਕਿਉਂਕਿ ਨੇੜੇ ਪੁੱਤਰ ਦੇ ਸੁਭਾਵ ਨੂੰ ਜਾਣਦਾ ਹੈ ਪੁੱਤਰ ਦੇ ਗੁਣਾਂ ਨੂੰ ਜਾਣਦਾ ਹੈ ਪੁੱਤਰ ਦੇ ਔਗਣਾਂ ਨੂੰ ਜਾਣਦਾ ਹੈ ਆਪਣੇ ਤੋਂ ਕਿਉਂਕਿ ਦੂਰ ਰਹਿੰਦਾ ਹੈ ਆਪਣੇ ਦੀ ਕੋਈ ਸਮਝ ਨਹੀਂ ਪੋਦਾਸ ਆਪਣੇ ਵਿੱਚ ਆਸਨ ਆਪਣੇ ਨੇੜੇ ਕੌਣ ਆਉਂਦਾ ਹੈ ਜੋ ਸਭ ਕੁਝ ਤੋਂ ਨਿਰਾਸ਼ ਹੋ ਜਾਂਦਾ ਹੈ ਨਿਰਾਸ਼ਾ ਇੱਕ ਬਹੁਤ ਵੱਡੀ ਸਮਝ ਹੈ ਨਿਰਾਸ਼ ਮਨ ਕਦੋਂ ਆਉਂਦਾ ਹੈ ਜਦ ਇਹ ਸਮਝ ਆ ਜਾਂਦੀ ਏ ਦੂਜੇ ਤੋਂ ਮੇਰੀ ਲੋੜਾਂ ਦੀ ਪੂਰਤੀ ਤੇ ਹੋ ਸਕਦੀ ਏ ਸੁੱਖ ਨਹੀਂ ਮਿਲ ਸਕਦਾ। ਫਦਾਰਥਾਂ ਤੋਂ ਮੇਰੇ ਲੋੜਾਂ ਦੀ ਪੂਰਤੀ ਹੋ ਸਕਦੀ ਏ ਮੈਨੂੰ ਆਨੰਦ ਨਹੀਂ ਮਿਲ ਸਕਦਾ। ਜੈਸੇ ਇਹ ਸਮਝ ਆਉਂਦੀ ਏ ਮਨੁੱਖ ਸਭ ਕੁਝ ਤੋਂ ਨਿਰਾਸ਼ ਹੋ ਜਾਂਦਾ। ਫਿਰ ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ। ਆਸਾ ਵਿੱਚ ਅਤ ਦੁੱਖ ਗਣਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ਼ ਸੁਖ ਫਲ ਪਾਇਆ ਪਰਾਚੀਨ ઋષਿ ਮਨੀਆਂ ਨੇ ਨਿਰਾਸ਼ ਹੋਣ ਦਾ ਉਦਾਸ ਹੋਣ ਦਾ ਇੱਕ ਜੋ ਢੰਗ ਕਢਿਆ ਸੀ ਬਈ ਉਜਾੜ ਦੇ ਚ ਚਲੇ ਜਾਓ ਬਿਆਬਨ ਜੰਗਲ ਦੇ ਚਲੇ ਜਾਓ ਤੇ ਉਥੇ ਰਹਿੰਦਿਆਂ ਮਨ ਨਿਰਾਸ਼ ਹੋ ਕੇ ਉਦਾਸ ਹੋ ਜਾਏਗਾ ਇਸ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਭਗਤ ਕਬੀਰ ਵੀ ਸਹਿਮਤ ਨਹੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਰੇ ਮਨ ਐ ਸੋ ਕਰ ਸੰਿਆਸਾ ਬਨ ਸੇ ਸਦਨ ਸਬੈ ਕਰ ਸਮਝੋ ਮਨ ਹੀ ਮਾਹੇ ਉਲਾਸ। ਉਜਾੜ ਦੇ ਚ ਜਾਣਦੀ ਕੀ ਲੋੜੇ ਸਦਨ ਨੂੰ ਉਜਾੜ ਸਮਝ। ਸਦਨ ਕਹਿੰਦੇ ਨੇ ਘਰ ਨੂੰ। ਬਨ ਸੇ ਸਦਨ ਬਨ ਜੈਸਾ ਹੀ ਸਦਨ ਨੂੰ ਸਮਝ। ਘਰ ਨੂੰ ਹੀ ਉਜਾੜ ਸਮਝ ਲੈ ਕੀ ਇਹ ਤੇਰੇ ਘਰ ਦੇ। ਸਿਰਫ ਘਰ ਨੂੰ ਹੀ ਉਜਾੜ ਨਾ। ਬਨ ਸੇ ਸਦਨ ਸਬੈ ਕਰ ਸਮਝੋ। ਕਰਦੇ ਚ ਜੋ ਕੁਛ ਵੀ ਇਹ ਸਭ ਕੁਝ ਉਜਾੜ ਸਮਝ ਰਹੇ ਬੜੇ ਕਠੋਰ ਜਿਹਾਂ ਬਚਨ ਲਗਣ ਗਏ ਪਰ ਮੈਂ ਅਰਜ਼ ਕਰਾਂ ਸਿਰਫ ਇੱਕ ਮਨੁੱਖ ਨੂੰ 15 ਦਿਨ ਲਈ ਆਪਣੇ ਘਰ ਦੇ ਚ ਹਾਊਸ ਅਰੈਸਟ ਕਰ ਲਿਆ ਜਾਏ ਵੀ ਤੂੰ ਨਹੀਂ ਜਾ ਸਕਦਾ ਬਾਹਰ ਕਿਧਰੇ یقین ਜਾਣੋ ਘਰ ਉਜਾੜ ਬਣ ਜਾਏ ਕਰਦੀਆਂ ਦੀਵਾਰਾਂ ਖਾਣ ਨੂੰ ਪੈਣ ਵਨ ਸੇ ਸਦਨ ਸਭ ਐਕਰ ਸਮਝੋ ਮਨ ਹੀ ਮਾਇ ਉਦਾਸਾ ਗੁਰੂ ਅਰਜਨ ਦੇਵ ਜੀ ਤੇ ਕਹਿੰਦੇ ਨੇ ਘਰ ਦੀ ਗੱਲ ਛੱਡ ਸਾਰਾ ਸ਼ਹਿਰ ਹੀ ਉਜਾੜ ਹੈ ਮਹਾ ਭਿਆਨ ਉਦਿਆਨ ਨਗਰ ਕਰਮਾਨਿਆ ਕਹਿੰਦਾ ਬਹੁਤ ਵੱਡਾ ਸ਼ਹਿਰ ਮਹਾਰਾਜ ਕਹਿੰਦੇ ਬਹੁਤ ਵੱਡੇ ਉਜਾੜ ਮਨੁੱਖ ਤੇ ਮਨੁੱਖ ਨਾਲ ਟੁੱਟੂਆ ਕਿਸੇ ਦਾ ਕਿਸੇ ਨਾਲ ਕੋਈ ਮੇਲ ਨਹੀਂ ਕਿਸੇ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਕਿਸੇ ਦਾ ਕਿਸੇ ਨਾਲ ਕੋਈ ਜੋੜ ਨਹੀਂ ਇਸ ਨੂੰ ਤੋਂ ਵੱਡਾ ਸ਼ਹਿਰ ਪਿਆ ਕਹਿੰਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਜਿਵੇਂ ਕਿਸੇ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਸਭ ਕੁਝ ਤੋਂ ਨਿਰਾਸ਼ ਹੁੰਦਾ ਹੈ ਹੁਣ ਮੈਂ ਅਰਜ਼ ਕਰਾਂ ਤਿੰਨ ਸਾਧਨ ਵਿਦਵਾਨ ਮੰਨਦੇ ਨੇ ਤਿੰਨ ਕਾਰਨ ਟੋਟਲੀ ਨਿਰਾਸ਼ ਹੋਣ ਦੇ ਉਦਾਸ ਹੋਣ ਦੇ ਪ੍ਰਥਮ ਬਹੁਤ ਗਹਿਰਾ ਸਦਸੰਗੀ ਹੋਵੇ ਗਹਿਰਾ ਸਰੋਤਾ ਹੋਵੇ ਬਹੁਤ ਗਹਿਰਾਈ ਨਾਲ ਸੁਣਨ ਵਾਲਾ ਹੋਵੇ ਜੋ ਗਹਿਰਾ ਸੁਣਦਾ ਨਹੀਂ ਉਹਦੀ ਸਮਝ ਉੱਚੀ ਵੀ ਨਹੀਂ ਹੋ ਸਕਦੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਾਲੂ ਦੇ ਚ ਲੈ ਜਾਣੀਆਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਯਕੀਨ ਨਾ ਜਾਣ ਉਹ ਦਰਖਤ ਉੱਪਰ ਵੀ ਨਹੀਂ ਉੱਡ ਸਕਦਾ ਜੋ ਗਹਿਰਾ ਸਰੋਤਾ ਨਹੀਂ ਉਹਦੀ ਸਮਝ ਵੀ ਉੱਚੀ ਨਹੀਂ ਹੋਵੇਗੀ ਕਤਈ ਨਹੀਂ ਉੱਚੀ ਬੋਲ ਉੱਚੇ ਕਿਸ ਦੇ ਹੋਣਗੇ ਸਮਝ ਉੱਚੀ ਕਿਸ ਦੀ ਹੋਵੇਗੀ ਜਿਹਦੀ ਸਰੋਤ ਬੜੀ ਗਹਿਰੀ ਹੋਵੇਗੀ ਬਹੁਤ ਗਹਿਰਾਈ ਨਾਲ ਸੁਣਦਾ ਹੋਵੇਗਾ ਅਗਰ ਗਹਿਰਾਈ ਨਾਲ ਸੁਣਦਾ ਹੈ ਤਾਂ ਫਿਰ ਗੁਰੂ ਦਾ ਸ਼ਬਦ ਝੋਟ ਕਰ ਜਾਏਗਾ ਇੱਕ ਦਿਨ ਦਾ ਕੀਤਾ ਹੋਇਆ ਜਪਜੀ ਸਾਹਿਬ ਦਾ ਜਪ ਇਨੋ ਉਦਾਸ ਕਰ ਦੇਗਾ ਨਿਰਾਸ਼ ਕਰ ਦੇਗਾ ਇੱਕ ਦਿਨ ਦੀ ਜਪੀ ਹੋਈ ਸੁਖਮੰਨੀ ਇਹਨੋ ਨਿਰਾਸ਼ ਕਰ ਦੇਗੀ ਉਦਾਸ ਕਰ ਦੇਗੀ ਕਿਉਂ ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ ਅੰਤਰ ਪਿਆਸ ਉਠੀ ਪ੍ਰਭ ਕਹਿ ਰੀ ਸੁਣ ਗੁਰੂ ਵਚਨ ਵਨ ਤੀਰ ਲਗਈਆ ਮਨ ਕੀ ਬਿਰਤਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਕੱਲ ਇਸ ਪੀੜ ਦਾ ਮੈਂ ਜ਼ਿਕਰ ਕੀਤਾ ਸੀ ਭਗਤ ਕਬੀਰ ਜਿਸ ਡੰਗਲਾ ਲੈ ਸੁਣੋ ਬਿਆਨ ਕਰਦੇ ਨੇ ਇਹ ਵੀ ਸੁਣ ਲੋ ਕਬੀਰ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਸਤਿਗੁਰ ਦੀ ਬਾਣੀ ਦਾ ਬਾਣ ਐਸਾ ਲਗਿਆ ਤੀਰ ਐਸਾ ਲਗਿਆ ਸ਼ਬਦ ਮਨ ਨੂੰ ਛੋਏਗਾ ਮਨ ਨੂੰ ਚੋਟ ਕਰੇਗਾ ਜਿਤਨੇ ਚਿਰਤਕ ਸ਼ਬਦ ਨੇ ਮਨ ਨੂੰ ਚੋਟ ਨਹੀਂ ਕੀਤੀ ਸਮਲੋ ਇਸਨੇ ਸੁਣਿਆ ਹੀ ਨਹੀਂ ਹੈ ਮਨ ਸਰੋਤਾ ਬਣੇ ਜ਼ਬਾਨ ਵਕਤਾ ਬਣੇ ਜ਼ਬਾਨ ਆਖੇ ਵਾਹਿਗੁਰੂ ਵਾਹਿਗੁਰੂ ਇਹ ਵਕਤਾ ਬਣੇ ਮਨ ਸਰੋਤਾ ਬਣੇ ਪਰ ਹੁੰਦਾ ਕਿ ਇਹ ਜ਼ਬਾਨ ਵੀ ਵਕਤਾ ਬਣਦੀ ਹੈ ਮਨ ਵੀ ਵਕਤਾ ਬਣਦਾ ਹੈ ਮਨ ਹਰ ਵਕਤ ਬੋਲਦਾ ਹੈ ਨਹੀਂ ਚੁੱਪ ਕਰਦਾ ਇਹ ਸੁਣਦਾ ਹੀ ਨਹੀਂ ਮਨ ਦੀ ਸੁਣਨ ਦੀ ਆਦਤ ਹੀ ਨਹੀਂ। ਜਿੱਦ ਸੁਣਦਾ ਹੀ ਨਹੀਂ ਤੇ ਸ਼ਬਦ ਮਨ ਦਾ ਹਿੱਸਾ ਹੀ ਨਹੀਂ ਬਣਦਾ। ਉਖੜੇ-ਉਖੜੇ ਲੋਕ ਅਕਸਰ satsang ਦੇ ਵਿੱਚ ਬੈਠੇ ਹੁੰਦੇ ਨੇ ਉਖੜੋ-ਉਖੜ ਕੇ ਲੋਕੀ ਪਾਠ ਕਰਦੇ ਨੇ। ਸੁਣਨਾ ਕਠਨਾ ਹੈ। ਅਗਰ ਕੋਈ ਸੁਣ ਲਵੇ ਮਹਾਰਾਜ ਕਹਿੰਦੇ ਨੇ ਦौराਦਿਆਂ ਨਾ ਨ ਇੱਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾਰਾਸ। ਕਬੀਰ ਕਹਿੰਦੇ ਨੇ ਗੁਰੂ ਦਾ ਸ਼ਬਦ ਮੈਂ ਕੀ ਸੁਣਿਆ ਗੁੰਗਾ ਹੋ ਗਿਆ ਮੈਂ ਮਿੱਥਿਆ ਨਹੀਂ ਬੋਲਦਾ ਕੋੜਾ ਨਹੀਂ ਬੋਲਦਾ ਫਿੱਕਾ ਨਹੀਂ ਬੋਲਦਾ ਵਿਅਰਥ ਨਹੀਂ ਬੋਲਦਾ ਜ਼ੁਬਾਨ ਤਾਂ ਗੁੰਗਾ ਹੋ ਗਿਆ ਜਿੰਨੀ ਪੀੜਾ ਹੋਈਏ ਤੀਰ ਦੇ ਲਗਣ ਨਾਲ ਮੈਂ ਇਹਨੂੰ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਜਿਤਨਾ ਰਸ ਆ ਰਿਹਾ ਹੈ ਇਸ ਰਸ ਨੂੰ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਤੇ ਕੋਈ ਪੀੜਾ ਹੈ ਭਗਤ ਚਾਂਦੇ ਨੇ ਬਣੀ ਰਹੇ ਬਣੀ ਰਹੇ ਬਾਕੀ ਹਰ ਪੀੜ ਤੋਂ ਮਨੁੱਖ छुटਕਾਰਾ ਚਾਹੁੰਦਾ ਹੈ ਜ਼ਰੂਰ ਤੁਹਾਡੇ ਵਿੱਚੋਂ ਜਿਹੜੇ ਕੋਈ ਅਭਿਆਸੀ ਹੋਣਗੇ ਤੇ ਸ਼ਬਦ ਚੋਟ ਕਰ ਗਿਆ ਹੋਵੇਗਾ ਉਹਦਾ ਇੱਕ ਅਨੁਭਵ ਹੁੰਦਾ ਹੈ ਪ੍ਰਮਾਤਮਾ ਤੋਂ ਨਹੀਂ ਮਿਲਦਾ ਤੇ ਨਾ ਸਹੀ ਆਪਣੀ ਪਿਆਸ ਬਣੀ ਰਹਿੰਦੇ ਆਪਣੀ ਤੜਪ ਬਣੀ ਰਹਿੰਦੇ ਉਦੀ ਇਹ ਉਮੰਗ ਪੈਦਾ ਹੋ ਜਾਂਦੀ ਹੈ ਉਦੀ ਇਹ ਤੜਪ ਆਉਂਦੀ ਹੈ ਇਹਨੂੰ ਇੱਕ ਸੂਫੀ ਅਮੀਰ ਖੁਸਰੋ ਇੰਜ ਬਿਆਨ ਕਰਦਾ ਹੈ ਯਾ ਰੱਬ ਦੁਆਏ ਵਸਲ ਨਾ ਹਰ ਗਿਜ਼ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਹੈ ਹੇ ਪ੍ਰਭੂ ਹੈ ਖੁਦਾ ਹਰ ਵਕਤ ਮੈਨੂੰ ਤੜਪਣ ਦੇ ਦੁਆ ਕਰਣ ਦੇ ਤੇਰੇ ਅਗੋਂ ਮੈਂ ਫਰਿਆਦ ਕਰਦਾ ਰਹਾ ਨਹੀਂ ਮਿਲਦਾ ਨਾ ਮਿਲ ਕਮ ਸੇ ਕਮ ਮੈਨੂੰ ਫਰਿਆਦ ਕਰਨ ਦੇ ਇਸ ਫਰਿਆਦ ਦੇ ਚ ਵੀ ਰਸ ਹੈ ਇਸ ਫਰਿਆਦ ਦੇ ਚ ਹੀ ਆਨੰਦ ਹੈ ਜਦ ਕਦੀ ਕੋਈ ਗਹਿਰਾਈ ਨਾਲ ਅਰਦਾਸ ਕਰਦਾ ਹੈ ਪ੍ਰਾਰਥਨਾ ਕਰਦਾ ਹੈ ਯਕੀਨ ਜਣ ਉਸ ਵਿੱਚ ਵੀ ਆਨੰਦ ਹੈ ਉਸ ਵਿੱਚ ਵੀ ਰਸ ਹੈ ਇੱਕੋ ਇੱਕ ਪੀੜ ਹੈ ਜਿਹਦੇ ਚ ਮਹਾਰਸ ਹੈ ਕਬੀਰ ਕਹਿੰਦੇ ਮੈਂ ਗੁੰਗਾ ਹੋ ਗਿਆ ਨਹੀਂ ਬਿਆਨ ਕਰ ਸਕਦਾ ਗੁੰਗਾ ਹੋਵਾ ਬਾਵਰਾ ਬਾਵਰੇ ਤੋ ਮੁਰਾਦ ਪਾਗਲੇ ਥੇ ਨਹੀਂ ਹੈ ਬਾਵਰੇ ਤੋ ਮੁਰਾਦ ਬੋਲਾ ਬੋਲਾ ਹੋ ਗਿਆ ਬੋਲਾ ਮਨੁਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਇਹ ਮੈਂ ਅਰਜ਼ ਕਰਦੇ ਹਾਂ ਚਲਾਕ ਮਨੁਖ ਬਾਹਰੋਂ ਕੁਛ ਹੋਰ ਹੁੰਦਾ ਹੈ ਅੰਦਰੋਂ ਕੁਛ ਹੋਰ ਹੁੰਦਾ ਹੈ ਜਿੰਨੋ ਬਾਬਾ ਫਰੀਦ ਇੰਜ ਕਹਿੰਦੇ ਨੇ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਔਰੰਗਜ਼ੇਬ ਵੀ ਦੋ ਵਕਤ ਕੁਰਾਨ ਦੀ तिलावत ਕਰਦਾ ਹੈ ਪੰਜ ਵਕਤ ਨਮਾਜ਼ ਪੜਦਾ ਹੈ ਜੁਮਾ ਰਾਤ ਨੂੰ ਜ਼ਕਾਤ ਦਿੰਦਾ ਹੈ ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਰੱਖਦਾ ਹੈ ਪਰ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਤੋਰਾ ਮਨ ਨਾਦਾਨਮ ਕੇ ਯਸਦਾ ਸ਼ਨਾਸ ਸ੍ਰੀ ਮੁਕਵਾਕ ਪਾਦਸ਼ਾਹੀ ਦਾ ਸਹੀਂ ਤੂੰ ਖੁਦਾ ਸ਼ਨਾਸ ਨਹੀਂ ਹੈ ਪਖੰਡੀ ਹੈ ਚੌਠਾ ਹੈ ਫਰੇਬੀ ਹੈ ਫੇਰਾ ਨਮਾਜ਼ ਪੜਨਾ ਵੀ ਝੂਠ ਤੇਰੀ ਕੁਰਾਨ ਦੀ ਤਲਾਵਤ ਵੀ ਝੋਟ ਤੇਰੇ ਰਮਜ਼ਾਨ ਦੇ ਮਹੀਨੇ ਚ ਰੱਖੇ ਰੋਜ਼ੇ ਵੀ ਝੋਟ ਤੂ ਰਾਮਨ ਨਦਾਨਮ ਕੇ ਯਜ਼ਦਾ ਸ਼ਨਾਸ ਬਰਾ ਮਜ਼ਤ ਉਕਾਰਾ ਦਿਲ ਖਰਾਸ਼ ਤੂ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਖਰਾਸ਼ ਪਹੁੰਚੀ ਹੈ ਤੂ ਲੋਕਾਂ ਦੇ ਦਿਲਾਂ ਨੂੰ ਚੋਟ ਪਹੁੰਚਾਈ ਹੈ ਰੱਬ ਨਾਲ ਜੁੜਿਆ ਆ ਮਨੁੱਖ ਲੋਗਾ ਦੇ ਦਿਲਾਂ ਨੂੰ ਜੋੜਦਾ ਹੁੰਦਾ ਹੈ ਤੋੜਦਾ ਨਹੀਂ ਹੁੰਦਾ ਤੂੰ ਤੇ ਕਦਮ ਕਦਮ ਦੇ ਉਤੇ ਦਿਲ ਤੋੜੇ ਰਹਿ ਤੂੰ ਫਖੰਡੀ ਹੈ ਤੂੰ ਝੂਠਾ ਹੈ ਚਲਾਕ ਹੈ ਬਾਹਰੋਂ ਕੁਝ ਹੋਰ ਪੇਸ਼ ਕਰਦਾ ਹੈ ਆਪਣੇ ਆਪ ਨੂੰ ਅੰਦਰੋਂ ਕੁਛ ਹੋਰ ਹਮੋ ਮਰਦ ਬਾਇਦ ਸ਼ਬਦ ਸੁਖ ਨ ਵਰ ਨਾ ਸ਼ਿਕਮੇ ਦੇ ਗਰਦਰਦਾ ਹੈ ਨਾ ਦੇ ਗਰ ਅਸੀਂ ਉਸਨੂੰ ਹੀ ਮਰਦ ਮਨ ਦੇ ਆ ਮਨੁਖ ਮਨ ਦੇ ਆ ਜੋ ਜ਼ਬਾਨ ਦੇ ਚੈ ਉਹੀ ਦਿਲ ਦੇ ਚੈ ਜੋ ਦਿਲ ਦੇ ਚੈ ਉਹੀ ਜ਼ਬਾਨ ਦੇ ਚੈ ਤੇਰੀ ਜ਼ਬਾਨ ਤੇ ਕੁਛ ਹੋਰ ਹੈ ਤੇਰੇ ਦਿਲ ਦੇ ਚ ਕੁਛ ਹੋਰ ਹੈ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਨੇ ਚਲਾਕ ਮਨੁਖ ਬਾਰੋਂ ਕੁਛ ਹੋਰ ਆਉਂਦਾ ਹੈ ਅੰਦਰੋਂ ਕੁਛ ਹੋਰ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਚਲਾਕ ਮਨੁਖ ਹੋ ਸਕਦਾ ਹੈ ਸੰਸਾਰ ਦੇ ਚ ਬੜੀ ਸਫਲਤਾ ਪ੍ਰਾਪਤ ਕਰ ਲਵੇ لیکن دھرم دی دنیا چ پچھڑ جائے گا بھولا منوک دھرم دی دنیا چ بہت اگے لنگ جائے گا ہو سکدا ہے संसार دے چ پچھڑ جائے اے بھی معرض کردے ہیں بھگت کبیر کہندے نا چترائی نہ چتر بھوج پائی چترائیان نال نہیں ملتا چلاقیاں نال نہیں ملتا چترائی نہ چتر بھوج پائیے رے جن من ما دھوسے ولائیے ਕਹਿਤ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮਿਲੇ ਰਗਰ ਉਤੇ ਭੋਲੇ ਬਾ ਨਾਲ ਮਿਲਦਾ ਬਾਵਰਾ ਓਲਾ ਕਬੀਰ ਕਹਿੰਦੇ ਐਸਾ ਸ਼ਬਦ ਦਾ ਤੀਰ ਲਗਿਆ ਹੈ ਓਲਾ ਹੋ ਗਿਆਂ ਅੰਦਰੋਂ ਬਾਹਰੋਂ ਇਕ ਹੋ ਗਿਆਂ ਹੀਰਾਨੀ ਸੂਫੀ ਸੰਤ ਹਾਫਿਜ਼ ਕਹਿੰਦਾ ਸਦ ਜਾਵ ਫਿਦਾ ਆ ਕੇ ਜ਼ਬਾਨਸ਼ ਦਿਲਸ਼ ਯਕੀਸ ਹਜ਼ਾਰਾਂ ਜਿੰਦੜੀਆਂ ਉਸ ਮਨੁੱਖ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਸਦਕੇ ਕੀਤੀਆਂ ਜਾ ਸਕਦੀਆਂ ਜੇ ਦੀ ਜ਼ਬਾਨ ਤੇ ਦਿਲ ਇੱਕ ਹੈ ਜੋ ਕਹਿੰਦਾ ਹੈ ਉਹੀ ਦਿਲ ਦੇ ਚ ਹੈ ਉਹ ਜੋ ਦਿਲ ਦੇ ਚ ਹੈ ਉਹ ਹੀ ਕਹਿੰਦਾ ਹੈ ਜੋ ਬਾਹਰੋਂ ਹੈ ਉਹ ਹੀ ਅੰਦਰੋਂ ਹੈ ਜੋ ਅੰਦਰੋਂ ਹੈ ਉਹ ਹੀ ਬਾਹਰੋਂ ਹੈ ਹਰ ਮਨੁੱਖ ਦੇ ਦੋ ਦੋ ਰੂਪ ਨੇ ਇਹ ਬਾਹਰੋਂ ਮਨੁੱਖ ਦਿਖਾਈ ਦੇ ਰਿਹਾ ਅੰਦਰੋਂ ਨਹੀਂ ਇਸ ਵਾਸਤੇ ਅਸੀਂ ਕਿਸੇ ਕੁੱਤੇ ਨੂੰ ਨਹੀਂ ਕਹਿੰਦੇ ਵੀ ਇਹ ਕੁੱਤੇ ਤੂੰ ਕੁੱਤਾ ਬਣ ਜਾ ਇਹ ਗਾਊ ਤੂੰ ਗਾਊ ਬਣ ਜਾ ਇਹ ਸ਼ੇਰ ਤੂੰ ਸ਼ੇਰ ਬਣ ਜਾ ਇਹ ਖੋਤੇ ਤੂੰ ਖੋਤਾ ਬਣ ਜਾ ਐਸਾ ਕਹਿਣ ਦੀ ਲੋੜ ਨਹੀਂ ਹੁੰਦੇ ਹੈ ਨਹੀਂ ਖੋਤੇ ਪਰ ਰੋਜ਼ ਕਹਿਣਾ ਪੈਂਦਾ ਹੈ ਬੰਦੇ ਤੂੰ ਬੰਦਾ ਬਣ ਜਾ ਇਹ ਇਨਸਾਨ ਤੋਂ ਇਨਸਾਨ ਬਣ ਜਾ ਕਿਉਂ ਖੋਤਾ ਖੋਤੇ ਦੀ ਤਰ੍ਹਾਂ ਜੀ ਰਿਹਾ ਹੈ ਸ਼ੇਰ ਸ਼ੇਰ ਦੀ ਤਰ੍ਹਾਂ ਜੀ ਰਿਹਾ ਹੈ ਗਾਊ ਗਾਊ ਦੀ ਤਰ੍ਹਾਂ ਜੀ ਰਹੀ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ ਹੈ ਪਰ ਕਿਸ ਤਰ੍ਹਾਂ ਜੀ ਰਿਹਾ ਕਰਤੂਤ ਪਸੂ ਕੇ ਮਾਨ ਸਜਾਤ ਲੋਕ ਪਚਾਰਾ ਕਰੇ ਦਿਨ ਰਾਤ ਕਬੀਰ ਕਹਿੰਦੇ ਨ ਭੋਲਾ ਹੋ ਗਿਆ ਅੰਦਰੋਂ ਬਾਹਰੋਂ ਇੱਕ ਹੋ ਗਿਆ ਗੂੰਗਾ ਹੋਆ ਬਾਗਰਾ ਬਹਿਰਾ ਹੋਆ ਕਾਨ ਕੰਨਾ ਤੋ ਵੀ ਬਹਿਰਾ ਹੋ ਗਿਆ ਹੁਣ ਮੈਂ ਵਿਅਰਥ ਸੁਣਦਾ ਵੀ ਨਹੀਂ ਫਜ਼ੂਲ ਦੇ ਬੋਲ ਮੈਂ ਸੁਣਦਾ ਹੀ ਨਹੀਂ ਮੈਂ ਗਲਤ ਗੱਲ ਕੰਨ ਦੇ ਚ ਅੰਦਰ ਜਾਣੇ ਨਹੀਂ ਦਿੰਦਾ ਦੇਖੋ ਕੋਈ ਸਾਡੇ ਘਰ ਦੇ ਵਿੱਚ ਕਚਰਾ ਸੁੱਟ ਜਾਏ ਗੰਦਗੀ ਸੁੱਟ ਜਾਏ ਅਸੀਂ ਕਹਾਂਗੇ ਅਸਬੇ ਮਨੁੱਖ ਉਹਦੇ ਨਾਲ ਲੜ ਵੀ ਸਕਦੇ ਹਾਂ ਪਰ ਜੋ ਕੰਨਾਂ ਦੇ ਰਾਹੀਂ ਗਦੀਆਂ ਗੱਲਾਂ ਸਾਡੇ ਵਿੱਚ ਸੁੱਟ ਜਾਏ ਅਸੀਂ ਬੜੇ ਸ਼ੌਕ ਨਾਲ ਸੁਣੀ ਹੈ ਨਹੀਂ ਫਿਰ ਇਹ ਸਾਵਧਾਨੀ ਨਹੀਂ ਨਹੀਂ ਹੈ ਕਬੀਰ ਕਹਿੰਦੇ ਮੈਂ ਸਾਵਧਾਨ ਹੋ ਗਿਆ ਮੈਂ ਵਿਅਰਥ ਦੀਆਂ ਗੱਲਾਂ ਸੁਣਦਾ ਵੀ ਨਹੀਂ ਗੱਲ ਖਤਮ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਣ ਹੇ ਨੋ ਸੁਆਮੀ ਰਾਵਨੰਦ ਨੇ ਬਸੰਤ ਰਾਗ ਦੇ ਇੱਕ ਸ਼ਬਦ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਧਿਆਨ ਨਾਲ ਸੁਣਨਾ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਤ ਮਨ ਭਾਇਓ ਪੰਗ ਮੇਰਾ ਮਨ ਪਿੰਗਲਾ ਹੋ ਗਿਆ ਪੈਰ ਟੁੱਟ ਗਏ ਨੇ ਇਹਦੀ ਭਟਕਣਾ ਮਿਟ ਗਈ ਹੈ ਮੇਰਾ ਚਿਤ ਨਾ ਚਲਤ ਨਹੀਂ ਚੱਲਦਾ ਪਤਾ ਚੰਚਲ ਦੇ ਅਰਥ ਕੀ ਨੇ ਚਲ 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 ਹਰ ਵਕਤ ਹੀ ਚਲਦਾ ਹੈ ਤਨ ਬੈਠਾ ਹੈ ਤਾਂ ਵੀ ਮਨ ਚਲਦਾ ਹੀ ਰਹਿੰਦਾ ਹੈ ਚੰਚਲ ਹੈ ਚਲ ਚਲ ਚਲਦਾ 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 ਰੁਕਦਾ ਹੀ ਨਹੀਂ ਕਿਤੇ ਟਿਕਦਾ ਹੀ ਨਹੀਂ ਸ੍ਰੀ ਰਾਮਾਨੰਦਾ ਬਸੰਤ ਰਾਗ ਦਾ ਹੈ ਸ਼ਬਦ ਕਹਿੰਦੇ ਮਨ ਮੇਰਾ ਪਿੰਗੜਾ ਹੋ ਗਿਆ ਕਥੋ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਾਤਾ ਮਨ ਭਾਇਆ ਪੰਗੜਾ ਇੱਕ ਦਿਵਸ ਮਨ ਭਈ ਉਮੰਗ ਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨ ਹੀ ਮਾਏ ਠਿੱਕੇ ਹੋਇਆ ਮਨ ਸਭ ਕੁਝ ਸਮਝ ਲੈਂਦਾ ਹੈ ਭਟਕਣਾ ਜਦ ਮਿਟ ਜਾਏ ਦੋ ਗੱਲਾਂ ਧਾਰਮਿਕ ਜਗਤ ਦੇ ਵਿੱਚ ਬਿਲਕੁਲ ਗਲਤ ਕਹੀਆਂ ਜਾਂਦੀਆਂ ਨੇ ਬਈ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਜ਼ਲ ਇੰਜ ਕਹਿਣਾ ਚਾਹੀਦਾ ਹੈ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਥੋਂ ਸ਼ੁੱਧ ਕਰ ਲੋਗੇ ਕਿਵੇਂ ਕਰ ਲੋਗੇ ਫਿਰ ਦੂਜੀ ਗੱਲ ਕਰਦੇ ਨੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਯਕੀਨ ਜਾਨੋ ਇਹਨਾਂ ਨੂੰ ਮਨ ਦੀ ਸਮਝ ਨਹੀਂ ਇੰਜ ਕਹਿਣਾ ਚਾਹੀਦਾ ਹੈ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਪਹਿਲੇ ਕਿਥੋਂ ਇਕਾਗਰ ਹੋ ਜਾਏਗਾ ਜੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਬਿਲਕੁਲ ਗਲਤ ਇਹਨਾਂ ਲੋਕਾਂ ਨੂੰ ਮਨ ਦੀ ਸਮਝ ਹੀ ਨਹੀਂ ਹੈ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਹੱਦ ਹੋ ਗਈ ਇੰਜ ਕਹਿਣਾ ਚਾਹੀਦਾ ਹੈ ਗੁਰਦੁਆਰੇ ਜਾਓ ਤਾਂ ਕੇ ਮਨ ਸ਼ੁੱਧ ਹੋਵੇ ਪਹਿਲੇ ਕਿਵੇਂ ਸ਼ੁੱਧ ਹੋ ਜਾਏਗਾ ਬਿਨ ਸਤ ਸੰਗ ਤੋਂ ਕਿਵੇਂ ਜੋ ਹੈ ਸ਼ੁੱਧ ਹੋ ਜਾਏਗਾ ਬਿਨ ਵਾਗਾ ਸਤ ਸੰਗ ਨਾਲ ਲੱਭੇ ਬਿਨ ਸੰਗਤ ਮੈਲ ਭਰੀ ਜੈ ਜੀ ਇਤੇ ਮੈਲਾ ਹੋ ਜਾਏਗਾ ਉਲਟਾ ਖੈਰ ਮੁਖਤਸਰ ਜੁ ਹੈ ਮੈਂ ਅਰਜ਼ ਕਰਾਂ ਕਬੀਰ ਕਹਿੰਦੇ ਨੇ ਪਾਉ ਤੇ ਪਿੰਗਲ ਭਇਆ ਮਾਰਿਆ ਸਤ ਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਹੈ ਪਹਿਰਾ ਤੋਂ ਪਿੰਗਲਾ ਹੋ ਗਿਆ। ਭਟਕਣਾ ਮਿਟ ਗਈ। ਇਹਨੋਂ ਇੱਕ ਉਰਦੂ ਦੇ ਮਾਇਆ ਨਾਜ਼ ਸ਼ਾਇਰ ਨੇ ਇੰਜ ਕਹਿ ਲੋ ਠੀਕਾ ਹੀ ਕੀਤਾ ਹੋਵੇਗਾ। ਜ਼ਰੂਰ ਇਹਨਾਂ ਭਗਤਾਂ ਦੇ ਖਿਆਲ ਉਸਨੇ ਸੁਨੇ ਹੋਣੇ ਨੇ। ਇਹ ਚਲੋ ਉਸ ਦਾ ਆਪਣਾ ਨਿੱਜੀ ਅਨੁਭਵ ਹੋਵੇ। ਮਿਰਜ਼ਾ ਗਾਲिब ਕਹਿੰਦਾ ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ। ਕਹਿੰਦਾ ਜਿਹੜਾ ਮੇਰਾ ਪੈਰ ਟੁੱਟ ਗਿਆ ਨਾ ਇਸ ਟੁੱਟੇ ਪੈਰ ਦਾ ਮੇਰੇ ਤੇ ਬੜਾ ਐਹਸਾਨ ਹੈ ਮੈਂ ਇਸ ਦਾ ਐਹਸਾਨ ਮੰਨਦਾ ਜੋ ਮੇਰਾ ਪੈਰ ਟੁੱਟ ਗਿਆ ਹੈ ਹੱਦ ਹੋ ਗਈ ਪੈਰ ਟੁੱਟ ਗਿਆ ਤੇ ਟੁੱਟੇ ਪੈਰ ਦਾ ਐਹਸਾਨ ਸ਼ੁਕਰਾਨਾ ਪਿਆ ਕਰਦਾ ਅੱਗੇ ਦੱਸਦਾ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ تمہارے در سے اب اٹھ کر کہیں جایا نہیں جاتا ہوں میں تیرے در جوگا رہ گیا کدھرے جان جو گا ریا ہی نہیں میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا محبت اصل میں مخمور وہ راز حقیقت ہے سمجھ میں آ گیا ہے پھر بھی سمجھایا نہیں جاتا ਕਹਿੰਦਾ ਗੱਲ ਖੁਦਾ ਤੇਰੀ ਸਮਝ ਚ ਆ ਗਈ ਹੈ ਪਰ ਕੀ ਕਰਾਂ ਮੈਂ ਬੋਲ ਨਹੀਂ ਸਕਦਾ ਗੁੰਗਾ ਸਮਝਾ ਨਹੀਂ ਸਕਦਾ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੋਲਾਲ ਰੰਗਾਰੇ ਕਹੋ ਨਾ ਨਿਕ ਸੰਤਨ ਰਸ ਆਈਏ ਜਿਉਂ ਚਾਖ ਗੁੰਗਾ ਮੁਸਕਰ ਸਮਝ ਮੈਂ ਆ ਗਿਆ ਹੈ ਫਿਰ ਵੀ ਸਮਝਾਇਆ ਨਹੀਂ ਜਾਤਾ ਇੱਕ ਹੋਰ ਗੱਲ ਵੀ ਬੜੀ ਕੀਮਤੀ ਕਰਦਾ ਹੈ محبت کے لیے کچھ خاص دل مکھسوس ہوتے ہیں ہر دل دے وچ ربی پیار نہیں پیدا ہوندا محبت کے لیے کچھ خاص دل مکھسوس ہوتے ہیں یہ وہ نغمہ ہے جو ہر ساز پہ گایا نہیں جاتا یہ وہ گیت ہے اینو ہر ساز تے نہیں گایا جا سکتا یہ او راگ ہے یہ وہ گیت ہے ਜਿਹਦੇ ਵਾਸੇ ਵਿਸ਼ੇਸ਼ ਵਾਜਾ ਚਾਹੀਦਾ ਹੈ ਵਿਸ਼ੇਸ਼ ਸਾਜ਼ ਚਾਹੀਦਾ ਹੈ ਬਾਓ ਹਰ ਦਿਲ ਦੇ ਚ ਨਗਮਾ ਨਹੀਂ ਗੂੰਜਦਾ ਪਹਿਲੇ ਦਿਲ ਦੀ ਬਣਤਰ ਬਣਾਣੀ ਪੈਂਦੀ ਹੈ ਸਤਸੰਗ ਕਰ ਕਰਕੇ ਕਰ ਕਰਕੇ ਕਰ ਕਰਕੇ ਤੋਂ ਮੈਂ ਅਰਜ਼ ਕਰਾਂ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪਹਿਲਾ ਬੜਾ ਗਹਿਰਾ ਸਰੋਤਾ ਹੋਵੇ ਤੇ ਗੁਰੂ ਦਾ ਸ਼ਬਦ ਚੋਟ ਕਰ ਜਾਏ ਨਿਰਾਸ਼ ਹੋ ਜਾਏਗਾ ਉਦਾਸ ਹੋ ਜਾਏਗਾ ਦੂਸਰਾ ਆਪਣੀ ਅਕਲ ਤੋਂ ਚੋਟ ਖਾ ਲਵੇ ਬੜਾ ਹੀ ਸਿਆਣਾ ਹੋਵੇ ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਂਦਾ ਹੋਵੇ ਬਿਮਾਰ ਅਸੀਂ ਵੀ ਦੇਖਦੇ ਆ ਪਰ ਇੱਕੋ ਹੀ ਦਿਨ ਮਹਾਤਮਾ ਬੁੱਧ ਨੇ ਜਿਹਦਾ ਨਾ ਸਧਾਰਤ ਸੀ ਬਿਮਾਰ ਦੇਖਿਆ ਬਸ ਦਿਲ ਚੋਟ ਖਾ ਗਿਆ ਮੁਰਦੇ ਅਸੀਂ ਵੀ ਦੇਖਦੇ ਆ ਇੱਕੋ ਦਿਨ ਇੱਕ Laash ਦੇਖੀ ਅਿਰਦਾ ਚੋਟ ਖਾ ਗਿਆ ਬੁੱਢੇ ਮਨੁੱਖਾਂ ਸੀ ਵੀ ਦੇਖਦੇ ਆ ਜ਼ੈਇਰ ਜ਼ਿਆਦਾ ਉਮਰ ਵਾਲੇ 80 90 ਸਾਲ ਦੇ ਅਸੀਂ ਵੀ ਦੇਖਦੇ ਆ ਉਹਨੇ ਇੱਕ ਦਿਨ ਬੁੱਢਾ ਮਨੁੱਖ ਦੇਖਿਆ ਸੜਕ ਕ੍ਰਾਸ ਕਰ ਰਿਹਾ ਸੀ ਲਾਠੀ ਦੇ ਆਸਰੇ ਤੇ ਦਿਲ ਚੋਟ ਕਰ ਗਿਆ ਅਕਲ ਇਤਨੀ ਬਾਰੀਕ ਇਹਨੂੰ ਕਹਿੰਦੇ ਹਿੰਦੀ ਸੰਵੇਦਨਾ ਐਸੇ ਮਨੁੱਖ ਦੇ ਅੰਦਰ ਸੰਵੇਦਨਾ ਬਹੁਤ ਆਉਂਦੀ ਏ ਹਰ ਗੱਲ ਨੂੰ ਛੋਟੀ ਦੀ ਛੋਟੀ ਘਟਨਾ ਨੂੰ ਵੀ ਬਹੁਤ ਵੱਡੇ ਰੂਪ ਦੇ ਵਿੱਚ ਮਹਿਸੂਸ ਕਰਦਾ ਹੈ ਸੰਵੇਦਨਾ ਅਸੀਂ ਵੀ ਦੇਖਦੇ ਆਂ ਬੁੱਢਿਆਂ ਨੂੰ ਅਸੀਂ ਵੀ ਦੇਖਦੇ ਆਂ ਬਿਮਾਰਾਂ ਨੂੰ ਖੁਦ ਵੀ ਬਿਮਾਰ ਹੁੰਦੇ ਆਂ ਅਸੀਂ ਵੀ ਮਰਦਿਆਂ ਨੂੰ ਦੇਖੇ ਹੋਵੇਗਾ ਇੱਕੋ ਹੀ ਦਫਾ ਦੇਖ ਕੇ ਚੋਟ ਲੱਗ ਗਈ ਜਾਂ ਤੇ ਆਪਣੀ ਅਕਲ ਇਤਨੀ ਮਹਾਨ ਹੋਵੇ ਮਨੁੱਖ ਅਕਲ ਤੋਂ ਚੋਟ ਖਾ ਜਾਏ ਤਾਂ ਅਕਲ ਤੋਂ ਚੋਟ ਖਾ ਕੇ ਵੀ ਮਨੁੱਖ ਉਦਾਸ ਹੋ ਜਾਂਦਾ ਹੈ ਨਿਰਾਸ਼ ਹੋ ਜਾਂਦਾ ਹੈ ਤੀਸਰਾ ਸੰਸਾਰ ਤੋਂ ਕੋਈ ਚੋਟ ਲੱਗ ਜਾਏ ਬਹੁਤ ਵੱਡਾ ਧਨਾੜ ਸੀ ਦਿਵਾਲੀਆ ਹੋ ਗਏ ਬੜੀ ਇੱਜ਼ਤ ਮਾਨ ਮਰਿਆਦਾ ਸੀ ਸਰੇ ਆਮ ਬੇਇੱਜ਼ਤੀ ਹੋ ਗਈ ਹੈ ਬੜੇ ਪਦ ਪ੍ਰਤਿਸ਼ਠਾ ਸੀ ਸ਼ਕਤੀ ਸੀ ਕੁਝ ਵੀ ਨਹੀਂ ਰਿਹਾ ਐਸੀ ਹਾਲਤ ਦੇ ਚ ਵੀ ਦਿਲ ਚੋਟ ਖਾ ਜਾਂਦਾ ਹੈ ਔਰ ਨਿਰਾਸ਼ ਹੋ ਕੇ ਮਨੁੱਖ ਉਦਾਸ ਹੋ ਜਾਂਦਾ ਹੈ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪ੍ਰਥਮ ਗੁਰੂ ਦਾ ਸ਼ਬਦ ਝੋਟ ਕਰ ਜਾਏ ਸਤਸੰਗੀ ਹੋਵੇ ਸਰੋਤਾ ਹੋਵੇ ਦੂਸਰਾ ਆਪਣੀ ਅਕਲ ਝੋਟ ਕਰ ਜਾਏ ਤੀਸਰਾ ਸੰਸਾਰ ਤੋਂ ਕੋਈ ਦੁੱਖ ਬਹੁਤ ਵੱਡੇ ਰੂਪੇ ਝੋਟ ਕਰ ਜਾਏ ਹੁਣ ਮੈਂ ਇਸ ਨੂੰ ਇਸ ਤਰ੍ਹਾਂ ਬਿਆਨ ਕਰਾਂ ਜੋ ਅਜੇ ਤੱਕ ਪੂਰਨ ਤੌਰ ਤੇ ਨਿਰਾਸ਼ ਨਹੀਂ ਉਦਾਸ ਨਹੀਂ ਇਹ ਕੋਈ ਗਹਿਰਾ ਸਰੋਤਾ ਨਹੀਂ ਕਿ ਇਹਨੂੰ ਸ਼ਬਦ ਨੇ ਝੋਟ ਕੀਤੀ ਹੋਵੇ ਦੂਸਰਾ ਇਹ ਕੋਈ ਇਤਨਾ ਅਕਲਮੰਦ ਵੀ ਨਹੀਂ ਗੁਸਤਾਖੀ ਮਾਫ ਕਿ ਇਹਨੂੰ ਆਪਣੀ ਅਕਲ ਹੀ ਝੋਟ ਕਰ ਜਾਏ ਤੀਸਰਾ ਅਜੇ ਸੰਸਾਰ ਤੋਂ ਵੀ ਇਸਨੂੰ ਕੋਈ ਬਹੁਤ ਵੱਡੀ ਝੋਟ ਨਹੀਂ ਲੱਗੀ ਨਹੀਂ ਤੇ ਮਨਕ ਉਦਾਸ ਹੋ ਜਾਵੇ ਨਿਰਾਸ਼ ਹੋ ਜਾਵੇ ਪ੍ਰਥਮ ਸਤ ਸੰਗ ਵਿੱਚ ਆਉਂਦਿਆਂ ਆਉਂਦਿਆਂ ਇੱਕ ਦਿਨ ਸ਼ਬਦ ਝੋਟ ਕਰ ਗਿਆ। ਉਦਾਸ ਹੋ ਗਿਆ, ਨਿਰਾਸ਼ ਹੋ ਗਿਆ। ਅਕਲ ਤੋਂ ਝੋਟ ਖਾ ਕੇ ਉਦਾਸ ਹੋ ਗਿਆ, ਨਿਰਾਸ਼ ਹੋ ਗਿਆ। ਅਕਲ ਇਤਨੀ ਮਹਾਨ ਸੰਸਾਰ ਛੋਟਾ ਹੋ ਗਿਆ, ਕੁਝ ਵੀ ਨਹੀਂ, ਕੁਝ ਵੀ ਨਹੀਂ, ਕੁਝ ਵੀ ਨਹੀਂ। ਚਲੋ ਇਹਦੇ ਸੰਬੰਧ ਵਿੱਚ ਮੈਂ ਕੁਝ ਬੋਲ ਤੁਹਾਡੇ ਸਾਹਮਣੇ ਰੱਖਾਂ। ਜਿਵੇਂ ਮਹਾਰਾਜ ਕਹਿੰਦੇ ਨੇ ਆਉਂ ਮ ਨ ਜਾਉਂ ਇੱਕ ਖੇਲ ਬਣਾਇਆ। ਆ ਗਿਆ ਘਾਰੇ ਕੇ ਨਹੀਂ ਆਇਆ। ਬਹੁਤ ਮਹਾਨ ਬਾਰੇਕ ਬੇਨ ਮਨਕ ਨੂੰ ਸਭ ਤਮਾਸ਼ਾ ਪ੍ਰਤੀਤ ਹੁੰਦਾ ਖੇਲ ਕੁਝ ਵੀ ਨਹੀਂ ਕਿਤੇ ਲਹਿਰਾਂ ਬਣ ਰਹੀਆਂ ਨੇ ਮਿਟ ਰਹੀਆਂ ਨੇ ਬਣ ਰਹੀਆਂ ਨੇ ਮਿਟ ਰਹੀਆਂ ਨੇ ਸੰਸਾਰ ਬਣ ਰਿਹਾ ਹੈ ਮਿਟ ਰਿਹਾ ਹੈ ਮਨੁੱਖ ਜਮ ਰਿਹਾ ਹੈ ਨੇ ਮਰ ਰਿਹਾ ਨੇ ਜੀਵ ਜਮ ਰਿਹਾ ਨੇ ਮਰ ਰਿਹਾ ਨੇ ਤਮਾਸ਼ਾ ਖੇਲ ਅਕਲ ਮਹਾਨ ਹੋਵੇ ਮਨੁੱਖ 체ਤੀ ਉਦਾਸ ਹੋ ਜਾਏਗਾ ਨਿਰਾਸ਼ ਹੋ ਜਾਏਗਾ ਅਕਲ ਤੋਂ ਝੋਟ ਖਾ ਕੇ ਇਸ ਸੰਬੰਧ ਵਿੱਚ ਵੀ ਮੈਂ ਗ਼ਾਲिब ਦੀ ਇੱਕ ਨਜ਼ਮ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਹੈ ਬਾਜ਼ੀ ਚ ਹੈ ਇਤਫਾਲ ਹੈ ਦੁਨੀਆਂ ਮੇਰੇ ਆਗੇ ساری ਦੁਨੀਆਂ ਕੀ ਇਹ ਬੱਚਿਆਂ ਦਾ ਤਮਾਸ਼ਾ ਬੱਚਿਆਂ ਦੇ ਖਿਡੌਣੇ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਤਫਲ ਬੱਚੇ ਨੂੰ ਕਹਿੰਦੇ ਨੇ ਇਤਫਾਲ ਬੱਚਿਆਂ ਦੀ ਜਮਾ ਬਹੁਵਚਨ ਬਾਜ਼ੀ ਚਾਏ ਇਤਫਾਲ ਹੈ ਦੁਨੀਆ ਮੇਰੇ ਆਗੇ ਸਾਰੀ ਦੁਨੀਆ ਕੀ ਹੈ ਛੋਟੇ ਬੱਚਿਆਂ ਦਾ ਤਮਾਸ਼ਾ ਖਡਾਉਣਿਆਂ ਦੀ ਖੇ ਬਾਜ਼ੀ ਚਾਏ ਇਤਫਾਲ ਹੈ ਦੁਨੀਆ ਮੇਰੇ ਆਗੇ ਹੁੰਦਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ ਦਿਨ ਰਾਤ ਇਹ ਬੱਚਿਆਂ ਦਾ ਤਮਾਸ਼ਾ ਹੋ ਰਿਹਾ ਹੈ ਸਵੇਰੇ ਖਾ ਲਿਆ ਸ਼ਾਮੇ ਖਾ ਲਿਆ ਫਿਰ ਸੌਂ ਗਏ ਆ ਫਿਰ ਦੂਜੇ ਦਿਨ ਫਿਰ ਉਹੀ ਕੁਝ ਕੀਤਾ ਜੋ ਕੁਝ ਰੋਜ਼ ਕਰਦੇ ਆ ਸਭ ਕੁਝ ਰਿਪੀਟ ਹੋ ਰਿਹਾ ਰੈਪੀਟੇਸ਼ਨ ਚੱਲ ਰਹੀ ਪੁਨਰੁਕਤੀ ਚੱਲ ਰਹੀ ਇੱਕ ਖੇਲ ਹੈ ਔਰੰਗੇ ਸੁਲੇਮਾਨ ਮੇਰੇ ਨਜ਼ਦੀਕ تخت ਸੁਲੇਮਾਨੀ সিংহাসਨ ਜਿਹਦੇ ਲਈ ਦੁਨੀਆ ਕਿਤਨੇ ਪਾਪੜ ਬੇਲਦੀ ਹੈ ਕੋਈ ਪਿੰਡ ਦਾ ਚੌਧਰੀ ਬਣਨਾ ਚਾਹੁੰਦਾ ਹੈ ਕੋਈ ਐਮ ਐਲ ਏ ਬਣਨਾ ਚਾਹੁੰਦਾ ਹੈ ਕੋਈ ਐਮ ਪੀ ਬਣਨਾ ਚਾਹੁੰਦਾ ਹੈ ਕੋਈ ਮਨਿਸਟਰ ਬਣਨਾ ਕਿੰਨੇ ਪਾਪੜ ਲੋਕੀ ਬੈਲ ਤੇ ਕਹਿੰਦੇ ਬੱਚਿਆਂ ਦਾ ਤਮਾਸ਼ਾ ਕੁਝ ਵੀ ਨਹੀਂ ਕੁਝ ਵੀ ਇੱਕ ਖੇਲ ਹੈ ਔਰੰਗ ਔਰੰਗ ਤਖਤ ਨੂੰ ਕਹਿੰਦੇ ਨੇ ਵੱਡਾ ਤਖਤ ਉਹਨੂੰ ਔਰੰਗ ਕਹਿੰਦੇ ਨੇ ਇਹ ਛੋਟਾ ਤਖਤ ਇਹਨੂੰ ਮਸਲਤ ਕਹਿੰਦੇ ਨੇ ਮਸਲਤ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਪ੍ਰਚਾਰਕਾਂ ਨੂੰ ਇਹ ਮਸਨਦ ਬਖਸ਼ਿਸ਼ ਕੀਤੀ ਸੀ ਮੰਜੀਆਂ ਬਖਸ਼ਿਸ਼ ਕੀਤੀਆਂ ਸਨ ਪੰਜਾਬੀ ਚ ਅਸੀਂ ਉਹਨਾਂ ਨੂੰ ਮਸੰਦ ਕਹਿੰਦੇ ਹਾਂ ਫਾਰਸੀ ਦਾ ਲਫ਼ਜ਼ ਹੈ ਸ਼ੁੱਧ ਮਸਨਦ ਇਹ ਮਸਨਦ ਹੈ ਜਿਸ ਤੇ ਧਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇਹਨੂੰ ਫਾਰਸੀ ਦੇ ਚ ਔਰੰਗ ਕਹਿੰਦੇ ਨੇ ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠੇ ਔਰੰਗ ਛੋਟਾ ਤਖਤ ਜਿਸ ਤੇ ਅਹਿਲਕਾਰ ਬੈਠਣ ਮਸਨਦ